ਜਿੰਦਾ ਸ਼ਹੀਦ ਦੀ ਮਿਸਲ ਵੇਹ ਉੱਚੀ ਹੈ, ਚੁੱਕੇ ਇਸ ਨੂੰ ਲੁਕਾਈ ਹੀ ਸਮੁੱਚੀ ਹੈ। ਦਲ ਵਹੀਰ ਚ ਸੇਵਾ ਚੱਲ ਸੁੱਚੀ ਹੈ, ਬਾਬਾ ਦੀਪ ਸਿੰਘ ਸ਼ਹੀਦ ਇਸ ਨੂੰ ਚਲਾਇਆ ਏ, ਹੁਣ ਬਾਬਾ ਜੋਗਾ ਸਿੰਘ ਜੀ ਨੇ ਮਾਣ ਪਾਇਆ ਏ। ਦਲ ਪੰਥ ਵਿੱਚ ਸੇਵਾ ਚੱਲੇ ਬਾਕੀ ਦੀ, ਨਿਹੰਗਾ ਸਿੰਘਾਂ ਨਾਲ ਸੋਭਦੇ ਨੇ ਰਾਕੀ ਦੀ। ਸਾਰੇ ਦਲ ਵਿੱਚ ਏਕਤਾ ਨਾ ਆਕੀ ਦੀ, ਮਿੱਠੀ ਦਲ ਪੰਥ ਵਾਲੇ ਸਿੰਘਾਂ ਦੀ ਜ਼ੁਬਾਨ ਹੈ, ਤਰਨਾ ਦਲ ਦੀ ਕਰਨੀ ਬਹੁਤ ਹੀ ਮਹਾਨ ਹੈ। ਨਿਤ ਨੇਮ ਸੇਵਾ ਲੰਗਰ ਰਹੇ ਚੱਲਦੇ, ਬੱਬੇ ਕੀ ਸਿੰਘ ਲੰਗਰ ਚ ਆਟਾ ਮਲਦੇ, ਬਾਬਾ ਜੋਗਾ ਸਿੰਘ ਜੀ ਸੇਵਾ ਚ ਰਲਦੇ, ਗੱਫੇ ਦਾਲ ਤਾਈ ਲੰਗਰ ਚ ਵਰਤਾਉਂਦਿਆਂ, ਬਾਬਾ ਜੀ ਨੂੰ ਅੱਖੀ ਵੇਖਿਆ ਏ ਗੱਫੇ ਲਾਉਂਦਿਆਂ।